ਕਿ ਜਿਹੜੀ ਆਮ ਆਦਮੀ ਪਾਰਟੀ ਆ ਔਰ ਕੇਜਰੀਵਾਲ ਦੀਪ ਦੇ ਹਦਾਇਤ ਤੇ ਸਾਰੇ ਪੰਜਾਬ ਦੇ ਵਿੱਚ ਵਿੱਚ ਭਗਵੰਤ ਪਾਣ ਵੀ ਪਾਰਟੀ ਬਣਾ ਲਿਆ ਉਹਨਾਂ ਨੇ ਇੱਕ ਪੂਰਾ ਪ੍ਰੀਪਲਾਨਡ ਤਰੀਕੇ ਨਾਲ ਪੰਜਾਬ ਦੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਦੋ ਵਿਸ਼ੇਸ਼ ਪ੍ਰੋਗਰਾਮ ਇਹਨਾਂ ਨੇ ਪਿਛਲੇ ਦਿਨਾਂ ਚ ਚਲਾਏ ਜੁਧ ਨਸ਼ੇ ਵਿਰੁੱਧ ਉਹਦੇ ਚ ਬਹੁਤ ਸਾਰੇ ਗਰੀਬ ਬੰਦੇ ਉਹਨਾਂ ਦੇ ਘਰ ਕੋਟਾ ਤੇ ਆਪਣੇ ਵੱਲੋਂ ਸ਼ੋਅ ਕਰਕੇ ਅਸੀਂ ਐਨਡੀਪੀਐਸ ਦੇ ਪਰਚੇ ਦਰਜ ਕਰਤੇ ਅਸੀਂ ਜ਼ਿਲ੍ਹਿਆਂ 'ਚ بڑے ਬੰਦੇ ਛੁੱਟ ਦਿੱਤੇ ਹਾਲਾਂਕਿ ਇਹ ਇਹਦਾ ਹੱਲ ਨਹੀਂਗਾ ਅਕਸਰ ਨਸ਼ਾ ਕੱਲ ਪਰਸੋ ਚੋਰਦਾ ਤਾਂ ਹੋਇਆ ਨਗੇ ਤੇ ਪਿਛਲੇ ਕੁਝ ਦਿਹਾਕਿਆਂ ਤੋਂ ਪੰਜਾਬ ਦੇ ਨੌਜਵਾਨ ਉਸ ਗ੍ਰਿਫਟ 'ਚ ਆਏ ਕਿਉਂਕਿ ਖੇਤੀ ਢਹਠੇਰੀ ਹੋ ਗਈ ਸਰਕਾਰੀ ਨੌਕਰੀਆਂ ਲਿਮਟਿਡ ਨੇ ਅਗਰ ਗਵਰਨਮੈਂਟ ਕੋ ਚਾਵੇ ਵੀ ਤਾਂ ਮੈਕਸਿਮਮ 4 ਲੱਖ ਸਰਕਾਰੀ ਨੌਕਰੀਆਂ ਕਰੀਬ ਉਹ ਸਾਰੀ ਤੇ ਖਾਲੀ ਹੁੰਦੀ ਨਗੀ ਔਰ 3 ਕਰੋੜ ਵਾਦੀ ਆ ਹਰ 20-25 ਸਾਲ ਵਿੱਚ ਇੱਕ ਨਵੀਂ ਜਨਰੇਸ਼ਨ ਪੈਦਾ ਹੋ ਗਈ ਆ ਉਹਨਾਂ ਦੇ ਕੋਲ ਇਹਨੇ ਨੌਕਰੀਆਂ ਗਵਰਨਮੈਂਟ ਜੌਬਸ ਹੋ ਹੀ ਨਹੀਂ ਸਕਦੀਆਂ ਪ੍ਰਾਈਵੇਟ ਸੈਕਟਰ ਸਾਡਾ ਪੰਜਾਬ ਦਾ ਤਬਾਹ ਵਾ ਪ੍ਰਾਈਵੇਟ ਸੈਕਟਰ ਮਤਲਬ ਕਿ ਜਿਹੜੀ ਇੱਥੇ ਪ੍ਰਾਈਵੇਟ ਸੈਕਟਰ ਇੰਡਸਟਰੀ ਹੈ ਉਹ ਇਸ ਕਰਕੇ ਤਬਾਹ ਵਾ ਖੇਤੀ ਤੇ ਪ੍ਰਾਈਵੇਟ ਸੈਕਟਰ ਇੰਡਸਟਰੀ ਦਾ ਕਿਉਂਕਿ ਪਾਕਿਸਤਾਨ ਦਾ ਬਾਰਡਰ ਪੱਕੇ ਤੌਰ ਤੇ ਬੰਦ ਕੀਤਾ ਹੁਣ ਤੱਕ ਹੈਰ ਪਤਾ ਨਹੀਂ ਕਿ ਉਮੀਦ ਨਜ਼ਰ ਹੀ ਨਹੀਂ ਆਉਂਦੀ ਖੁੱਲਣ ਦੀ ਪੰਜਾਬ ਲੈਂਡਲੌਕਡ ਸਟੇਟਸ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਤਾਂ ਇਹਨਾਂ ਹਾਲਾਤਾਂ ਦੇ ਵਿੱਚ ਨੌਜਵਾਨਾਂ ਦੇ ਕੋਲ ਦੋ ਹੀ ਰਾਹ ਸੀਗੇ ਜਾਂ ਤਾਂ ਜਿਹੜੇ ਸਰਦੇ ਪੁੱਜਦੇ ਸੀ ਉਹ ਆਪਣੀਆਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਵਿਦੇਸ਼ਾਂ ਨੂੰ ਭੱਜ ਗਏ ਸ਼ਾਇਦ ਬਚ ਗਏ ਉੱਥੇ ਜਾ ਕੇ ਕੰਮਕੁਮ ਕਰਦੇ ਨੇ ਜਿਹੜੇ ਵਿਚਾਰੇ ਇੱਥੇ ਰਹਿ ਗਏ ਗਰੀਬ ਆਦਮੀ ਕਹਿ ਲੋ ਮਾਤੜ ਕਹਿ ਲੋ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀਗਾ ਉਹ ਮਯੂਸ ਹੋ ਕੇ ਇਸ ਨਸ਼ੇ ਦੀ ਗ੍ਰਿਫਟ ਵਿੱਚ ਆ ਗਏ ਨਸ਼ੇ ਹਨ ਮੈਂ ਮੰਨਦਾ ਵਾਂ ਲੇਕਿਨ ਯੁੱਧ ਨਸ਼ੇ ਵਿਰੁੱਧ ਵਿੱਚ ਐਂ ਪੇਸ਼ ਕੀਤਾ ਜਾ ਰਿਹਾ ਕਿ ਸਾਰਾ ਨਸ਼ਾ ਜਿਹੜਾ ਉਹ ਮਗਰਲੀਆਂ ਸਰਕਾਰਾਂ ਨੇ ਆਪ ਪੈਦਾ ਕੀਤਾ ਤੁਸੀਂ ਦੇਖੋਗੇ ਮੈਂ ਕੱਲ ਪਰਸੋ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਕੇਜਰੀਵਾਲ ਨੇ ਭਗਵੰਤ ਪਾਣ ਨੇ ਸਾਰੇ ਦੇਸ਼ ਵਿੱਚ ਜਾ ਰਿਹਾ ਇਸ਼ਤਿਹਾਰ ਜਿੱਥੇ ਹਿੰਦੀ ਦੇ ਅਖਬਾਰ ਉਹ ਤੇ ਹਿੰਦੀ ਚ ਜਾਵੇਗਾ ਜਿੱਥੇ ਅੰਗਰੇਜ਼ੀ ਵਾਲੀ ਅੰਗਰੇਜ਼ੀ ਜਾਵੇਗਾ ਉਹਦੇ ਲਿਖਿਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਇਹਨਾਂ ਨੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੀਭੁਗਤ ਕਰਕੇ ਪੰਜਾਬ ਨੂੰ ਤਬਾਹ ਕੀਤਾ ਇਜ਼ ਇ ਪੋਸੀਬਲ ਕੋਈ ਵੀ ਗਵਰਨਮੈਂਟ ਇਹ ਚਾਹੁੰਦੀ ਆ ਕਿ ਮੈਂ ਨਸ਼ਾ ਕਰਕੇ ਸਭਨੀ ਸਟੇਟ ਨੂੰ ਤਬਾਹ ਕਰਾਂ ਔਰ ਦੂਸਰੀ ਗੱਲ ਕਿ ਕਿਸੇ ਅਦਾਲਤ ਨੇ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਨੇ ਅੱਜ ਤੱਕ ਕਿਸੇ ਸਰਕਾਰ ਨੂੰ ਇਨਡਾਇਟ ਨਹੀਂ ਕੀਤਾ ਯਾਨੀ ਕਿ ਦੋਸ਼ੀ ਨਹੀਂ ਪਾਇਆ ਸਰਕਾਰ ਨੂੰ ਐ ਸੱਚ ਕਿ ਤੁਸੀਂ ਨਸ਼ੇ ਦੇ ਸਿਲਸਿਲੇ ਤੁਹਾਨੂੰ ਅਸੀਂ ਦੋਸ਼ੀ ਕਰਾਰ ਦਿੰਦੇ ਆ ਲੇਕਿਨ ਇਹਨਾਂ ਨੇ ਬਕਾਇਦਾ ਹਿਸ਼ਤਿਆਰਬਾਜ਼ੀ ਕਰਕੇ ਇਹਦਾ ਭਾਵ ਪਤਾ ਕੀ ਹੋ ਰਿਹਾ ਔਰ ਦੂਸਰਾ ਨਾਲ ਮੈਂ ਬਾਤ ਐਕਸਪਲੇਨ ਕਰਦਾ ਸੋ ਕਾਲਡ ਸਿੱਖਿਆ ਕ੍ਰਾਂਤੀ ਇਹ ਦੋ ਮੁੱਦੇ ਚੱਕ ਰਹੇ ਨੇ ਔਰ ਹਿੰਦੀ ਵਿੱਚ ਪ੍ਰਚਾਰ ਦੇਸ਼ ਦੀਆਂ ਸਾਰੀਆਂ ਦੂਜੇ ਸਟੇਟਾਂ ਵਿੱਚ ਪ੍ਰਚਾਰ ਇਹ ਬਿਲਕੁਲ ਉਸੇ ਤਰਜ਼ ਤੇ ਕੀਤਾ ਜਾ ਰਿਹਾ ਜਿਵੇਂ ਪਹਿਲਾਂ ਦਿੱਲੀ ਦਾ ਮਾਡਲ ਪੰਜਾਬ ਵਿੱਚ ਵੇਚਿਆ ਗਿਆ ਕਿ ਦਿੱਲੀ ਮੇ ਤਾਂ ਹਮਨੇ ਆਮ ਆਦਮੀ ਪਾਰਟੀ ਕਲੀਨਿਕ ਬਣਾ ਦੀ ਹੈ ਹਮਨੇ ਦਿੱਲੀ ਮੇ ਬਹੁਤ ਸਾਰੀ ਨੌਕਰੀਆਂ ਦੇ ਦੀ ਹੈ ਹਮਨੇ ਵਹਾਂ ਪਰ ਐਜੂਕੇਸ਼ਨ ਕਾ ਇੱਕ ਬਹੁਤ ਬੜਾ ਮਾਡਲ ਤਿਆਰ ਕਰ ਦਿਆ ਹੈ ਹੁਣ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਉਹ ਕਰਾਰੀ ਹਾਰ ਦਿੱਤੀ ਮਤਲਬ ਇੱਥੋਂ ਤੱਕ ਕਿ ਕੇਜਰੀਵਾਲ ਸਸੋਡਿਆ ਜਿਹੜੇ ਅਖੋਤੀ ਐਜੂਕੇਸ਼ਨ ਮਾਡਲ ਦੇ ਬਾਨੀ ਬਣਦੇ ਸੀਗੇ ਉਹਨਾਂ ਨੂੰ ਆਪਣੀਆਂ ਸੀਟਾਂ ਹਰਾ ਦਿੱਤੀਆਂ ਨੇ ਤੋ ਜਦੋਂ ਦੇਖਿਆ ਕਿ ਦਿੱਲੀ ਦਾ ਮਾਡਲ ਹੁਣ ਠੋਸ ਹੋ ਗਿਆ ਹੁਣ ਪੰਜਾਬ ਦਾ ਮਾਡਲ ਆ ਦੋ ਗੱਲਾਂ ਕਰ ਰਹੇ ਨੇ ਸਿਰਫ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਇਨੂੰ ਲੈ ਕੇ ਸਾਰੀਆਂ ਸਟੇਟਾਂ ਵਿੱਚ ਪ੍ਰਚਾਰ ਕਰ ਰਹੇ ਕਿ ਕਿਸੇ ਤਰੀਕੇ ਨਾਲ ਸਾਡੀ ਸ਼ਾਖ ਜਿਹੜੀ ਆ ਉਹ ਦੇਸ਼ ਵਿੱਚ ਬਚ ਜਵੇ। ਤੋਂ ਅਲਟੀਮੇਟਲੀ ਇਹਦੇ ਵਿੱਚ ਵਿਕਟਿਮ ਕੌਣ ਹੋ ਰਿਹਾ ਵਾ ਆਪਣਾ ਪੰਜਾਬ। ਉਹ ਜਿਹੜਾ ਇਹ ਕਹਿੰਦੇ ਕਿ 70 ਸਾਲਾਂ ਚ ਕੁਝ ਨਹੀਂ ਹੋਇਆ। ਆ ਜਿਹੜਾ ਪਾਖੜਾ ਡੈਮ ਬਣ ਗਿਆ ਜਿਹੜੀਆਂ ਯੂਨੀਵਰਸਟੀਆਂ ਬਣੀਆਂ دریاਵਾਂ ਨੂੰ ਬਣਨ ਲੱਗੇ ਸਾਰੇ 13-14 ਹਜ਼ਾਰ ਪਿੰਡਾਂ ਚ ਅੱਜ ਤੋਂ ਸਾਰੇ ਦੇਸ਼ ਤੋਂ ਪਹਿਲਾਂ ਸੜਕਾਂ ਪਹੁੰਚੀਆਂ ਸਭ ਤੋਂ ਪਹਿਲਾਂ ਬਿਜਲੀ ਪਹੁੰਚੀ। ਅੱਛਾ ਇਹ ਸਿੱਖਿਆ ਗ੍ਰਾਂਤੀ ਦਾ ਜਾ ਕੀ ਕੀ ਕਹਿ ਰਹੇ ਨੇ? ਆ ਅੱਜ ਅਸੇ ਸਕੂਲਾਂ ਚ ਚਾਰ ਦਿਵਾਰੀਆਂ ਬਣਾਤੀਆਂ ਪਹਿਲਾਂ ਤਾਂ ਉਦਾਂ ਵੇੜੇ ਸੀ ਜੀ ਖੁੱਲੇ ਸੀਗੇ ਕੀ ਸੀਗੇ ਇਸ ਤਰ੍ਹਾਂ ਨਾਲ ਠੀਕ ਹੈ ਕੁਝ ਸਕੂਲ ਜਿਹੜੇ ਨੇ ਪੰਜਾਬ ਦੇ ਉਹ ਫੋਰ ਵੌਂਟ ਆਫ ਇਨਫਰਾਸਟ੍ਰਕਚਰ ਪੈਸੇ ਦੀ ਘਾਟ ਕਰਕੇ ਉਹਨਾਂ ਚ ਖਾਮੀਆਂ ਸੀਗੀਆਂ ਲੇਕਿਨ ਐਂ ਤਾਂ ਨਹੀਂ ਸੀਗਾ ਕਿ ਸਕੂਲ ਸਾਰੇ ਉਜੜੇ ਪਏ ਨੇ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੀ ਜਿਹੜੀ ਮਗਰਲੀ ਸਰਕਾਰ ਸੀਗੀ ਇਹਦੇ ਚ ਜਿਹੜੇ ਐਜੂਕੇਸ਼ਨ ਦੇ ਮੈਟ੍ਰਿਕ ਦੇ অর ਪਲਸ 2 ਦੇ ਰਿਜ਼ਲਟਸ ਹਾਂ ਦੇ ਪੰਜਾਬ ਫੇਰਲੀ ਗੁੱਡ ਸਟੈਂਡ ਕਰਦਾ ਰਿਹਾ ਹਾਲਾਂਕਿ ਕੱਲ ਪਰਸੋ ਜਿਹੜੇ 12ਵੀਂ ਦੇ ਰਿਜ਼ਲਟ ਆਏ ਇਹਨਾਂ ਦੇ ਜਿਹੜੇ ਸਕੂਲ ਆਫ ਐਮਿਨੈਂਸ ਬਣਾਏ ਨੇ ਸੋ ਕਾਲਡ ਅਖੋਤੀ ਉਹਦੇ ਚ ਜਿਹੜੇ 290 ਬੱਚੇ ਮੈਰਿਟ ਚ ਆਏ ਨਾ ਪੰਜਾਬ ਦੇ ਸਰਕਾਰੀ ਸਕੂਲਾਂ ਜਿਹੜੇ ਮੈਰਿਟ ਭਣੀ 290 ਆਏ ਉਹਨਾਂ ਚ ਐਮਿਨੈਂਸ ਸਕੂਲ ਆਫ ਐਮਿਨੈਂਸ ਜਿਹੜਾ ਬਹੁਤ ਪ੍ਰਚਾਰ ਕੀਤਾ ਪੈਸਾ ਖਰਚਾ ਰੰਗ ਰੋਗਨ ਕੀਤਾ ਦੋ ਬੱਚੇ ਆਏ ਮੈਰਿਟ ਦੇ ਥੈਟ ਮੀਨਸ ਕਿ ਅਸਲ ਵਿੱਚ ਕੰਮ ਥੱਲੇ ਨਹੀਂ ਹੋ ਰਿਹਾ ਔਰ ਸਾਰੇ ਸਿੱਖਿਆ ਕ੍ਰਾਂਤੀ ਦੇ ਨਿਪੱਥਤ ਤੁਸੀਂ ਸਾਰੇ ਪਿੰਡਾਂ 'ਚ ਹੀ ਵਸਦੇ ਹੋ ਨਾ ਆਪਾਂ ਕਿਹੜਾ ਕੋਈ ਇੰਗਲੈਂਡ ਰਹਿੰਦੇ ਆ ਅਮਰੀਕਾ ਰਹਿੰਦੇ ਆ ਕਿ ਸਾਨੂੰ ਆਣ ਕੇ ਦੱਸ ਰਹੇ ਨੇ ਕਿ ਅਸੀਂ ਹੁਣ ਆਹ ਕਰਾਤਾ 90% ਕੰਮ ਸਕੂਲਾਂ ਦਾ ਕਲਾਸਰੂਮਸ ਦਾ ਲੈਬਾਰਟਰੀਜ਼ ਦਾ ਅਪ੍ਰੀਕੇਟ ਮੈਦਾਨਾਂ ਦਾ ਚਾਰ ਦਿਵਾਰੀਆਂ ਦਾ ਵਾਸ਼ਰੂਮਸ ਦਾ ਬਾਥਰੂਮਸ ਦਾ ਪੰਜਾਬ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਠੀਕ ਸੀਗਾ ਲੇਕਿਨ ਇਹਨਾਂ ਨੇ ਦੇਖਿਆ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਵਿੱਚ ਕੋਈ ਨਵੀਂ ਆਪਣੀ ਮੁਹਿੰਮ ਤਿਆਰ ਕੀਤੀ ਤੇ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ 25000 ਨੀ ਪੱਥਰ ਰੱਖਿਆ ਜਾ ਰਿਹਾ ਵਾ ਪੰਜਾਬ ਦੇ ਵਿੱਚ 25000 ਕੁਝ ਕਰੋੜ ਰੁਪਏ ਦਾ ਖਰਚਾ ਹੋਵੇਗਾ ਔਰ ਜਦੋਂ ਪੰਜਾਬ ਚ ਘੁੰਮਦਾ ਤੁਸੀਂ ਦੇਖਿਆ ਹੈਲੀਕਾਪਟਰ ਦੀਆਂ ਫੋਟੋਆਂ ਆ ਗਈਆਂ ਕੇਜਰੀਵਾਲ ਸਸੋਡਿਆ ਸਾਡੇ ਸਰਕਾਰੀ ਜਹਾਜ਼ਾਂ 'ਤੇ ਰੈਲੀਆਂ ਕਰ ਰਹੇ ਨੇ ਤੇ ਨਾਲੇ ਸਾਨੂੰ ਉਥੇ ਗਾਲਾਂ ਕੱਢਦੇ ਨੇ ਜਾ ਕੇ ਕੱਲ ਜੋਧਾ ਵਗੈਰਾ ਕਿਸੇ ਕੱਟ 'ਚ ਕਹਿ ਰਹੇ ਸੀਗੇ ਬਹੁਤ ਪੰਜਾਬ ਕੋ ਤਬਾਹ ਕਰ ਦਿਆ ਇਹਨਾਂ ਨੇ ਅਬ ਹਮਨੇ 99% ਨਸ਼ਾ ਮੁਕਤ ਕਰ ਦਿਆ ਪੰਜਾਬ ਕੋ ਔਰ ਕੀ ਇਹ ਮੰਨਣਯੋਗ ਗੱਲ ਹੈ ਹਮਾਰੇ ਪੰਜਾਬ ਦਾ ਕੋਈ ਵੀ ਮੰਤਰੀ ਅਬ ਨਸ਼ਾ ਨਹੀਂ ਕਰਤਾ ਮੁੱਖ ਮੰਤਰੀ ਨਾਲ ਹੀ ਖੜਾ ਉਹਦੇ ਬਾਰੇ ਨਹੀਂ ਕੁਝ ਕਿਹਾ ਕਿਉਂਕਿ ਇਹਦੀ ਤਾਂ ਸ਼ਰਾਬ ਅੱਜ ਤੱਕ ਕੋਈ ਛਡਾ ਨਹੀਂ ਸਕੇ ਤੁਸੀਂ ਪਹਿਲਾਂ ਆਪਣੇ ਮੁੱਖ ਮੰਤਰੀ ਦੀ दारू ਤਾਂ ਛਡਾ ਕੇ ਦਿਖਾਓ ਜਿਸ ਵਿਅਕਤੀ ਨੇ ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਦੀ ਰੈਲੀ ਚ ਸੌਂ ਤੋੜੀ ਆ ਪਹਿਲਾਂ ਉਹਦੀ ਸੌਂ ਦੁਬਾਰਾ ਉਹਦੀ ਪਰਪੱਖ ਤੱਕ ਕ੍ਰੋਸ ਹੋ ਕਿਉਂਕਿ ਕੇਜਰੀਵਾਲ ਵੀ ਉਸ ਬਰਨਾਲੇ ਦੇ ਇਕੱਠ ਵਿੱਚ ਆਪ ਸ਼ਾਮਲ ਸੀਗਾ ਇਹਨੇ ਇਤਿਹਾਸਿਕ ਫੈਸਲਾ ਕਰਾਰ ਦਿੱਤਾ ਸੀ ਕਿ ਕੇਜਰੀਵਾਲ ਭਗਵਾਨ ਜੀ ਨੇ ਹੁਣ ਸ਼ਰਾਬ ਛੱਡਦੀ ਬਸ ਸੋਨੇ ਇਤਿਹਾਸਿਕ ਫੈਸਲਾ ਹੋ ਗਿਆ ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਜਿਹੜਾ ਵਾ ਉਹ ਡਰੱਗਸ ਵਿੱਚ ਜਾਂ ਨਸ਼ੇ ਦੇ ਵਿੱਚ ਇੱਕ ਵਾਰ ਨਹੀਂ अनेकाਵਾਰ ਦਰਜਨਾਵਾਰ ਡਿੱਗਦਾ ਨਜ਼ਰ ਆਇਆ ਕਿ ਅਸੀਂ ਕਹਿ ਸਕਦੇ ਕਿ ਨਸ਼ਾ ਮੁਕਤ ਪੰਜਾਬ ਦੇ ਵਿੱਚ ਹੋ ਗਿਆ ਨਸ਼ਾ ਪ੍ਰੋਬਲਮ ਹੈ ਮੈਂ ਮੈਂ ਨਹੀਂ ਕਹਿ ਰਿਹਾ ਕਿ ਮਗਰਲੀਆਂ ਸਰਕਾਰਾਂ ਜਾਂ ਮਗਰਲੀਆਂ ਪਾਰਟੀਆਂ ਤੋਂ ਨਹੀਂ ਕੰਟਰੋਲ ਹੋਇਆ ਇਹਦੇ ਕੋਈ ਸ਼ੱਕ ਨਹੀਂਗਾ ਪਰ ਕੀ ਤੁਹਾਡੇ ਇਹਨਾਂ ਤੋਂ ਕੰਟਰੋਲ ਹੋ ਗਿਆ ਜਦੋਂ ਇਹ ਰੈਲੀਆਂ ਤੇ ਕਹਿੰਦੇ ਨਸ਼ਾ ਮੁਕਤ ਕਰਤਾ ਪੰਜਾਬ ਕੱਲ ਬਰਨਾਲੇ ਦੇ ਵਿੱਚ ਦੋ ਬੱਚੇ ਓਵਰਡੋਜ਼ ਨਾਲ ਮਰੇ ਨੇ ਸਾਰੀਆਂ ਅਖਬਾਰਾਂ ਵਿੱਚ ਆ ਮੈਂ ਆਪਣੇ ਸੋਸ਼ਲ ਮੀਡੀਆ ਟਵਿੱਟਰ ਅਕਾਊਂਟ ਤੇ ਐਕਸ ਅਕਾਊਂਟ ਤੇ ਸ਼ੇਅਰ ਕੀਤਾ ਹੋਇਆ ਫੋਟੋ ਔਰ ਮੇਰੀ ਆਪਣੀ ਕਨਸਟੈਂਸੀ ਵਿੱਚ ਪਿਛਲੇ ਕੁ 10 ਦਿਨਾਂ ਚ ਤਿੰਨ ਮੌਤਾਂ ਓਵਰਡੂਜ਼ ਨਾਲ ਹੋਈਆਂ ਉਹਨਾਂ ਦਾ ਭੋਗਾਂ ਤੇ ਵੀ ਵਿਚਾਰਿਆਂ ਦੇ ਜਾ ਕੇ ਆਇਆ ਕੁਝ ਵਿਚਾਰੇ ਜਿਹੜੇ ਜ਼ਿੰਮੇਦਾਰ ਆ ਜੱਟ ਤਪਕਾ ਉਹ ਥੋੜਾ ਡਰਦਾ ਵੀ ਆ ਕਿ ਸਾਡੀ ਬਦਨਾਮੀ ਹੋਊਗੀ ਲੇਕਿਨ ਅੰਦਰ ਬੈਠ ਕੇ ਦੱਸ ਦੇਣੇ ਕਿ ਸਾਡੇ ਬੱਚੇ ਜਿਹੜੇ ਨਸ਼ੇ ਨਾਲ ਹੁਣ ਇਹਨਾਂ ਦੋਨਾਂ ਮਸਲਿਆਂ ਨੂੰ ਲੈ ਕੇ ਆਪਣੀ ਛਵੀ ਸਾਰੇ ਦੇਸ਼ ਵਿੱਚ ਪਹੁੰਚਾਉਣ ਬਣਾਉਣ ਵਾਸਤੇ ਹਾਲਾਂਕਿ ਬਣਨੀ ਨਹੀਂ ਨੀ ਗਈ ਖਤਮ ਹੋ ਚੁੱਕੀ ਇਹਨਾਂ ਦੀ ਖੇਡ ਲੇਕਿਨ ਉੱਥੇ ਸਾਡੇ ਪੰਜਾਬ ਨੂੰ ਭੰਡਿਆ ਜਾ ਰਿਹਾ ਬਾ ਬਦਨਾਮ ਕੀਤਾ ਜਾ ਰਿਹਾ ਪੰਜਾਬ ਦਾ ਕਿੱਡਾ ਵੱਡਾ ਗਲੋਰੀਅਸ ਪਾਸਟ ਹੈ ਜੋ ਸਾਡੇ ਗੁਰੂ ਸਾਹਿਬ ਦੀਆਂ ਕੁਰਬਾਨ बाबा सिंह बाबा बन्दा सिंह बहादुर दी कुर्बानी ਹੈ ਜੋ ਇੱਕ ਗੌਰਵ ਮੇ ਇੱਕ ਰਾਜ ਬਣਿਆ ਮਹਾਰਾਜਾ ਰਣਜੀਤ ਸਿੰਘ ਉਹਦੀ ਤਾਂ ਕਦੀ ਕੇਜਰੀਵਾਲ ਨੇ ਕਦੀ ਗੱਲ ਨਹੀਂ ਕੀਤੀ ਅੱਛਾ ਦੂਜੇ ਦੋ ਮਸਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਦੀ ਇਹਨਾਂ ਨੇ ਰੇਤ ਮਾਫੀਆ ਦੀ ਗੱਲ ਕੀਤੀ ਹੈ ਇਹ ਉਹੀ ਕੇਜਰੀਵਾਲ ਹੈ ਨਾ ਜਿਹੜਾ ਕਹਿੰਦਾ ਸੀਗਾ ਕਿ 20000 ਕਰੋੜ ਰੁਪਇਆ ਮੈਂ ਇਲੀਗਲ ਮਾਈਨਿੰਗ ਬੰਦ ਕਰਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਗਾ ਤੇ ਜਮ੍ਹਾਂ ਕਿ ਨਾ ਹੁੰਦ ਰਿਹਾ ਪਿਛਲੇ 3 ਸਾਲਾਂ ਚ 250 300 ਕਰੋੜ ਰੁਪਇਆ ਸਾਲਾਨਾ 19750 ਕਰੋੜ ਰੁਪਏ ਬਾਰੇ ਇਸ ਕਰਕੇ ਨਹੀਂ ਗੱਲ ਕਰ ਰਹੇ ਕਿਉਂਕਿ ਇਹਨਾਂ ਦੀ ਜੇਬਾਂ ਜਾ ਰਿਹਾ ਹੁਣ ਸਾਰਾ ਇਹ ਆਪ ਇਹਨਾਂ ਦੇ ਮੰਤਰੀ ਸੰਤਰੀ ਸਭ ਖਾਰੇ ਨੇ ਅ ਮੈਂ ਪਹਿਲਾਂ ਵੀ ਕਹਿ ਰਹੀ ਕਿਹਾ ਵਾ ਔਰ ਹੁਣ ਵੀ ਕਹਿਣਾ ਵਾ ਕਿ ਜਿੰਨੇ ਪੰਜਾਬ ਦੇ ਕ੍ਰਸ਼ਰਸ ਨੇ ਪਰਟਿਕੁਲਰਲੀ ਕੰਡੀ ਬੈਲਟਸ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਫਤਾ ਮਹੀਨਾ ਭਰਦੇ ਨੇ ਇਹਨਾਂ ਮੰਤਰੀ ਨੂੰ 2-2 3-3 ਲੱਖ ਰੁਪਏ ਕ੍ਰਸ਼ਰਾਂ ਦੀ ਬਾਵਾ ਮਰੋੜ ਕੇ ਲੈ ਰਹੇ ਨੇ ਉਹਦੇ ਬਾਰੇ ਨਹੀਂ ਗੱਲ ਕਰਨਗੇ ਰੇਟ ਮਾਫੀਆ ਬਾਰੇ ਅੱਛਾ ਕਰਜ਼ਾ ਕਿ ਨਾ ਚੜਾਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਚ 1 ਲੱਖ ਕਰੋੜ ਰੁਪਏ ਤੋਂ ਉੱਤੇ ਜ਼ਿਆਦਾ ਕਰਜ਼ਾ ਚੜਾਇਆ ਜਿਹੜਾ ਨਾਰਮਲ ਕੋਰਸ ਵਿੱਚ ਕਰਜ਼ਾ ਪੰਜਾਬ ਦਾ 3 ਲੱਖ ਕਰੋੜ ਚੜਿਆ ਸੀਗਾ ਉਹ 30 ਸਾਲਾਂ ਚ ਚੜਿਆ ਸੀ 92 ਤੋਂ 2022 10 ਲੱਖ ਕਰੋੜ ਕਰਜ਼ਾ ਚੜਿਆ 30 ਸਾਲਾਂ ਚ ਇਹਦਾ ਮਤਲਬ 10 ਸਾਲ ਚ 1 ਲੱਖ ਕਰੋੜ ਐਡ ਹੁੰਦਾ ਸੀ ਲੇਕਿਨ ਇਹਨਾਂ ਨੇ 3 ਸਾਲਾਂ ਚ 1 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ ਐਡ ਕਰ ਉਹਦੇ ਬਾਰੇ ਵੀ ਨਹੀਂ ਕੋਈ ਗੱਲ ਕਰਨਗੇ ਕਿਉਂਕਿ ਸਾਰਾ ਵੇਸਟ ਆਲਿਸ਼ਾਨ ਕੁੱਟੀਆਂ ਤੇ ਆ ਸਰਕਾਰੀ ਅਮਲਾ ਤੇ ਹਜ਼ਾਰ ਹਜ਼ਾਰ ਗੱਡੀ ਤੇ ਟਬਰਾਂ ਨੂੰ ਗਨਮੈਨ ਤੇ ਮੰਤਰੀ ਤੇ ਸੰਤਰੀ ਜਿੰਨਾ ਫਰਾਡ ਐਪ ਆਪਣੇ ਪੰਜਾਬ ਦੇ ਨਾਲ ਲੋਕ ਕਰ ਰਹੇ ਨੇ ਨਾ ਤਾਂ ਹੀ ਉਹ ਇਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਨਕਾਰ ਦਿੱਤਾ ਵਾ ਔਰ ਕੱਲ ਇਹਨਾਂ ਦੇ 15 ਕਾਉਂਸਲਰ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਪਾਰਟੀ ਛੱਡ ਕੇ ਅਲਬਿਦਾ ਕਹਿ ਗਏ ਆ ਤਾਂ ਤੁਸੀਂ ਥੋੜਾ ਜਿਹਾ ਵੇਟ ਕਰ ਲਓ 6-8 ਮਹੀਨਿਆਂ ਲਈ ਤਾਂ ਲੋਕੀ ਡਰਦੇ ਨੇ ਥੋੜਾ ਘਬਰਾਉਂਦੇ ਨੇ ਹਾਲਾਂਕਿ ਹੁਣ ਵੀ ਬਹੁਤ ਘੇਰਦੇ ਇਹਨਾਂ ਦੇ ਐਮਐਲਏ ਨੂੰ ਵਗੈਰਾ ਵਗੈਰਾ ਲੇਕਿਨ ਜਿੱਦਾਂ ਜਿੱਦਾਂ 2027 ਲੱਗ ਗਿਆ ਫਿਰ ਇਹਨਾਂ ਦਾ ਪਤਨ ਸਾਫ਼ ਹੈ ਪਤਨ ਵਾਲਾ ਪਤਨ ਨਹੀਂ ਹੋਣਾ ਬਹੁਤ ਸ਼ਰਮਨਾਕ ਇਹਨਾਂ ਦੀ ਹਾਰ ਹੋਵੇਗੀ ਇਹਨਾਂ ਨੂੰ ਮੈਂ ਪੁੱਛਣਾ ਚਾਹਾਂ ਕੇਜਰੀਵਾਲ ਤੋਂ ਭਗਵੰ ਕਦੀ ਆਪਣੇ ਮੰਤਰੀ ਘਟਾਰੂ ਚੱਕ ਬਾਰੇ ਬਿਆਨ ਦਿੱਤਾ ਹੋ ਏਡੀ ਭੈੜੀ ਹਰਕਤ ਕੀਤੀ ਇੱਕ ਨੌਜਵਾਨ ਮੁੰਡੇ ਦੇ ਨਾਲ ਤੁਸੀਂ ਕਦੀ ਉਹਦਾ ਬਿਆਨ ਦਿੱਤਾ ਤੁਸੀਂ ਕਦੀ ਸਰਬਜੀਤ ਮੰਨੂ ਕਿ ਉਹਨੇ ਤਿੰਨ ਉਹਨੇ ਇੱਕ ਜਗਰਾਉ ਵਿੱਚ ਐਨ ਆਰ ਆਈ ਦੀ ਕੋਠੀ ਕਬਜ਼ਾ ਕਰ ਲਿਆ ਸੀ ਉਹਦੇ ਬਾਰੇ ਉਹਦੇ ਬਾਰੇ ਬੋਲੇ ਹੋ ਤੁਸੀਂ ਆ ਸਰਾਰੀ ਬਾਰੇ ਬੋਲੇ ਹੋ ਕਦੀ ਆ ਪਠਾਨ ਮਾਜਰੀ ਦੀ ਉਹ ਜਿਹੜੀਆਂ ਇਹ ਮੋਰਲ ਸਕੈਂਡਲਸ ਉਹਦੇ ਬਾਰੇ ਬੋਲੇ ਹੋ ਤੁਹਾਡੇ ਪੁਲਿਸ ਆਫੀਸਰ ਦੇ ਉੱਤੇ ਇੱਡੇ ਗੰਭੀਰ ਇਲਜ਼ਾਮ ਲੱਗ ਰਹੇ ਹੋ ਤੁਸੀਂ ਕਦੀ ਬੋਲੇ ਹੋ ਕਦੀ ਤੁਸੀਂ ਕੋਈ ਕਰਪਸ਼ਨ ਦੇ ਉੱਤੇ ਜਵਾਬ ਦਿੱਤਾ ਪੰਜਾਬ ਦੇ ਵਿੱਚ ਸਾਰੀਆਂ ਤਹਿਸੀਲਾਂ ਤੇ ਥਾਣਿਆਂ ਵਿੱਚ ਵੱਡੇ ਪੱਧਰ ਦੇ ਉੱਤੇ ਲੁੱਟ ਹੋ ਰਹੀ ਆ। ਇਕੱਲੇ ਬੋਰਡ ਲਾਉਣ ਨਾਲ ਭ੍ਰਿਸ਼ਟਾਚਾਰ ਥੋੜੋ ਖਤਮ ਹੋ ਜਾਏਗਾ। ਮੇਰਾ ਖਿਆਲ ਪੰਜਾਬ ਦਾ ਇੰਨਾ ਜ਼ਿਆਦਾ ਪੈਸਾ ਬਰਬਾਦ ਕੀਤਾ ਇਹਨਾਂ ਨੇ ਆ ਪਬਲਿਸਿਟੀ ਤੇ ਐਡਵਰਟਾਈਜ਼ਮੈਂਟ ਤੇ ਸਾਰੇ ਪੰਜਾਬ ਦੇ ਵਿੱਚ ਨਸ਼ੇ ਦਾ ਤਸਕਰ ਬਾਰੇ ਸਾਨੂੰ ਜਾਣਕਾਰੀ ਦਿਓ WhatsApp ਨੰਬਰ ਦਿੱਤਾ। ਇਦਾਂ ਹੀ ਪਹਿਲਾਂ ਭ੍ਰਿਸ਼ਟਾਚਾਰ ਦੇ ਬਾਰੇ ਕਰਦੇ ਹੁੰਦੇ ਸੀ। ਕਿਸੇ ਨੇ ਕਈਆਂ ਲੋਕੀ ਹਾਰ-ਹਾਰ ਕੇ ਥੱਕ ਕੇ ਸ਼ਿਕਾਇਤਾਂ ਹੀ ਕਰਨੋਂ ਛੱਡ ਗਏ ਨੇ ਮੇਰੇ ਵੀਰੋ। ਇਸ ਕਰਕੇ ਠੀਕ ਹੈ ਰਾਜਨੀਤੀ ਸਾਰੀਆਂ ਪਾਰਟੀਆਂ ਕਰਦੀਆਂ ਔਰ ਗਲਤੀਆਂ ਵੀ ਮਗਲੀਆਂ ਪਾਰਟੀਆਂ ਨੇ ਕੀਤੀਆਂ ਹੋਣਗੀਆਂ ਲੇਕਿਨ ਇੰਨੇ ਬਜਿੱਦ ਝੂਠੇ ਇੰਨੇ ਬੇਸ਼ਰਮੀ ਦੇ ਨਾਲ ਝੂਠ ਬੋਲਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਤਾ ਮਗਲੀਆਂ ਸਰਕਾਰਾਂ ਨੇ ਪੰਜਾਬ ਨੂੰ ਤਬਾਹ ਕਰਤਾ ਸੀਗਾ ਔਰ ਸਕੂਲ ਜਿਹੜੇ ਸੇ ਉਜੜੇ ਪਏ ਸੀਗੇ ਹੁਣ ਅਸੀਂ ਸਕੂਲਾਂ ਦੇ ਵਿੱਚ ਕ੍ਰਾਂਤੀ ਲੈ ਆਂਦੀ ਕ੍ਰਾਂਤੀ ਤਾਂ ਨਹੀਂ ਪੱਥਰਾਂ ਦੀ ਆਈ ਹੈ ਸਕੂਲਾਂ ਦੀ ਕ੍ਰਾਂਤੀ ਥੋੜੋ ਆਈ ਹੈ ਇਮਤਿਹਾਨਾਂ ਦੇ ਰਿਜ਼ਲਟ ਸਾਰੇ ਪ੍ਰਿੰਸੀਪਲ ਤੇ ਹੈਡਮਾਸਟਰ ਜ਼ਿਲ੍ਹਿਆਂ ਦੇ ਵਿੱਚ 80 80 70 70 ਪਰਸੈਂਟ ਪੋਸਟਾਂ ਖਾਲੀ ਪਈਆਂ ਨੇ ਸੋ ਇਸ ਕਰਕੇ ਮੈਂ ਸਾਰੇ ਪੰਜਾਬ ਦੇ ਔਰ ਬਾਹਰ ਬੈਠੇ ਵਿਸ਼ਵ ਤੋਂ ਐਨ ਆਰ ਆਈਜ਼ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਝੂਠੇ ਕੂੜ ਪ੍ਰਚਾਰ ਤੋਂ ਨਾੜੇ ਪ੍ਰਚਾਰ ਤੋਂ 네ਗੇਟਿਵ ਪਬਲਿਸਿਟੀ ਜੋ ਪੰਜਾਬ ਦੇ ਖਿਲਾਫ ਕਰ ਰਹੇ ਸਾਡੀ ਜੋ ਛਵੀ ਖਰਾਬ ਕਰ ਰਹੇ ਨੇ ਉਹ ਪੰਜਾਬ ਜਿਨੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਦੇ ਹਮਲੇ ਝੱਲੇ ਔਰ ਇਸ ਦੇਸ਼ ਦੀ ਆਬਰੂ ਨੂੰ ਔਰਤਾਂ ਨੂੰ ਬਚਾਇਆ ਤੇ ਉਹਨਾਂ ਨੂੰ ਭੰਡ ਰਹੇ ਨੇ ਸਾਡੇ ਗੁਰੂ ਸਾਹਿਬਾਨ ਜਿਹੜੇ ਛੋਟੇ ਛੋਟੇ 7 ਸਾਲ 9 ਸਾਲ ਦੇ ਸਹਿਬਜ਼ਾਦੇ ਜਿਨ੍ਹਾਂ ਨੇ ਕਸ਼ਮੀਰ ਤੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਜੋ ਉਹਦੇ ਦਾਦਾ ਜੀ ਦੇ ਨਾਲ ਕੁਰਬਾਨੀ ਹੋਈ ਨੀ ਉਹਨਾਂ ਨੂੰ ਭੰਡ ਰਹੇ ਨੇ ਨਿੱਕੇ ਨਿੱਕੇ ਸਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅਜਾਈਂ ਕਰ ਰਹੇ ਨੇ ਔਰ ਜਿਹੜਿਆਂ ਦੀ ਫੋਟੋਆਂ ਮਗਰ ਟੰਗੀਆਂ ਬਾਬਾ ਸਾਹਿਬ ਅੰਬੀਦਰ ਦੀਆਂ ਉਹਦੇ ਰੋਜ਼ ਕਾਨੂੰਨ ਨੂੰ ਛਿੱਕੇ ਤੇ ਟੱਗਦੇ ਨੇ ਰੋਜ਼ ਕਨਸਟੀਟਿਊਸ਼ਨ ਨਾਮ ਦੀ ਪੰਜਾਬ ਦੇ ਵਿੱਚ ਕੋਈ ਨਾਮ ਨਹੀਂ ਰਹਿਣ ਤੇ ਜਿਹੜੇ ਜਿਹੜੇ ਕਨਸਟੀਟਿਊਸ਼ਨ ਦਾ ਨਿਰਮਾਤਾ ਸੀ ਕੇਲੀ ਫੋਟੋ ਟੰਗਣ ਦੇ ਨਾਲ ਉਹਦਾ ਨਾ ਹੋ ਜਾਵੇਗਾ ਔਰ ਸ਼ਹੀਦ ਭਗਤ ਸਿੰਘ ਤਾਂ ਮੈਂ ਕਹਿੰਦਾ ਹੋਣਾ ਉੱਤੇ ਬੈਠਾ ਜਿੱਥੇ ਵੀ ਉਹਗਾ ਦੇਖਦਾ ਹੋਣਾ ਕਿ ਯਾਰ ਐਡੇ ਝੂਠੇ ਬੰਦੇ ਮੇਰੀ ਮਜ਼ਾਰ ਤੇ ਮੇਰੀ ਬਰਸੀ ਤੇ ਤੇ ਮੇਰੇ ਉੱਥੇ ਜਿਹੜੀ ਸਾਡੀ ਬਣੀ ਹੋਈ ਆ ਉਹਨਾਂ ਦੀ ਯਾਦਗਾਰ ਉਥੇ ਆਣ ਕੇ ਸੌਹਾ ਖਾਂਦੇ ਨੇ ਝੁੱਟੀਆਂ ਤੇ ਨਾਮ ਵਰਤਦੇ ਨੇ ਮੇਰਾ ਤੇ ਕੰਮ ਕਰਦੇ ਨੇ ਡੀਪ ਸਟੇਟ ਦਾ ਸਾਡੇ ਨੌਜਵਾਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਕੀ ਭਗਸ਼ੀਤ ਭਗਤ ਸਿੰਘ ਅੱਜ ਜਿੰਦਾ ਹੁੰਦਾ ਤੇ ਯੁਵਾਪਾ ਤੇ ਐਨਐਸਏ ਲਾਉਣ ਦਿੰਦਾ ਸਾਡੇ ਕਿਸਾਨਾਂ ਦਾ ਅੰਦੋਲਨ ਖਦੇੜਿਆ ਬੁਲਡوزر ਚਲਾਏ ਜੀਸੀਬੀ ਮਸ਼ੀਨਾਂ ਚਲਾਈਆਂ ਅਗਰ ਸੀ ਭਗਤ ਸਿੰਘ ਔਰ ਬਾਬਾ ਸਾਹਿਬ ਬੰਮੇਦਕਰ ਜਿੰਦੇ ਹੁੰਦੇ ਤੇ ਕੀ ਉਹ ਇਦਾਂ ਦੇ ਕਾਲੇ ਕਾਨੂੰਨ ਤੇ ਕਿਸਾਨਾਂ ਦੇ ਖਿਲਾਫ ਇਹ ਅਤਿਆਚਾਰ ਹੋਣ ਦਿੰਦੇ ਅੱਜ ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲਾ ਸਕਦਾ ਕੋਈ ਮੁਜ਼ਾਰਾ ਨਹੀਂ ਕਰ ਸਕਦਾ ਅਗਰ ਆ ਬਾਬਾ ਸਾਹਿਬ ਅੰਬੇਦਕਰ ਜੀਂਦੇ ਹੁੰਦੇ ਜਿਨ੍ਹਾਂ ਨੇ ਸਾਨੂੰ ਫੰਡਮੈਂਟਲ ਰਾਈਟ ਦਿੱਤਾ ਕਨਸਟੀਟਿਊਸ਼ਨ ਵਿੱਚ ਰਾਈਟ ਟੂ ਐਕਸਪ੍ਰੈਸ਼ਨ ਐਂਡ ਫਰੀडम ਆਫ ਸਪੀਚ ਉਹ ਅੱਜ ਅਗਰ ਜੀਂਦੇ ਹੁੰਦੇ ਤਾਂ ਕੀ ਉਹ ਇਸ ਤਰ੍ਹਾਂ ਦੇ ਜਿਹੜੀ ਇਹਨਾਂ ਨੇ ਆਵਾਜ਼ ਬੰਦ ਕਰਤੀ ਸਾਰੇ ਪੰਜਾਬ ਦੇ ਲੋਕਾਂ ਦੀ ਧਰਨੇ ਮੁਜ਼ਾਰੇ ਤੇ ਮਨਾਈ ਕਰ ਦਿੱਤੀ ਕੀ ਹੋ ਇਸ ਨੂੰ ਪਰਫਾਨ ਕੀ ਦਿੰਦੇ ਸੋ ਇਸ ਕਰਕੇ ਮੇਰੇ ਵੀਰੋ ਭੈਣੋ ਬਜ਼ੁਰਗੋ ਮੈਨੂੰ ਪਤਾ ਤੁਸੀਂ ਸਾਰੇ ਸਮਝ ਚੁੱਕੇ ਹੋ ਕੋਈ ਕਸਰ ਨਹੀਂ ਰਹੇਗੀ ਲੇਕਿਨ ਫਿਰ ਵੀ ਜਿਹੜੀ ਬਕਾਇਆ ਕਸਰ ਆ ਉਹਨਾਂ ਦੀ ਕੱਢੋ ਔਰ ਇਹੀ ਭਗਵਾਨ ਕਹਿੰਦਾ ਹੁੰਦਾ ਸੀ ਕਿ ਆਪਣੇ ਬੰਦਿਆਂ ਨੂੰ ਸਵਾਲ ਪੁੱਛਿਆ ਕਰੋ ਸਵਾਲ ਕਿਦੋਂ ਪੁੱਛਣਗੇ ਜੀ ਤੁਸੀਂ 100-100 ਬੰਦਾ ਪੁਲਿਸ ਦਾ ਨਾਲ ਲੈ ਕੇ ਆਉਨੇ ਹੋ ਜਿਹੜਾ ਬੰਦਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਹੋ ਪਰ ਫਿਰ ਵੀ ਮੈਂ ਕਹੂੰਗਾ ਤੁਸੀਂ ਬਹਾਦਰੋਂ ਪੰਜਾਬ ਦੇ ਲੋਕੋ ਜਿੱਥੇ ਆਉਂਦੇ ਨੇ ਇਹਨਾਂ ਨੂੰ ਘੇਰੋ ਇਹਨਾਂ ਨੂੰ ਪੁੱਛੋ ਕਿ ਤੁਹਾਡੀ ਆ ਸਿੱਖਿਆ ਕ੍ਰਾਂਤੀ ਬੋਗਸ ਐ ਤੁਹਾਡਾ ਯੁੱਧ ਨਸ਼ੇ ਵਿਰੁੱਧ ਬੋਗਸ ਐ ਔਰ ਤੁਸੀਂ ਪੰਜਾਬ ਦੇ ਖਜ਼ਾਨੇ ਦਾ ਬੇੜਾ ਗਰਕ ਕਰ ਦਿੱਤਾ ਸਾਡੇ ਹੈਲੀਕਾਪਟਰ ਜਹਾਜ਼ ਵਰਤਨੇ ਬੰਦ ਕਰੋ ਸਰਕਾਰੀ ਮੀਟਿੰਗਾਂ ਲੈ ਰਹੇ ਨੇ ਮਨੀਸ਼ ਸੋਡਿਆ ਪੰਜਾਬ ਭਵਨ ਸਾਡਾ ਸਰਕਾਰੀ ਇੱਕ ਗੈਸਟ ਹਾਊਸ ਹੈ ਉੱਥੇ ਬੈਠ ਕੇ ਆ ਜਿਹੜੇ ਬੰਦੂਆ ਮਜ਼ਦੂਰ ਇਹਨਾਂ ਨੂੰ ਬੁਲਾ ਕੇ ਜਿਹੜੇ ਹੁਕਮ ਦਿੰਦੇ ਨੇ ਇਹਨਾਂ ਦੀਆਂ ਸਰਕਾਰੀ ਮੀਟਿੰਗਾਂ ਕਰਨੀਆਂ ਬੰਦ ਕਰੋ ਪੰਜਾਬ ਦੇ ਵਿੱਚ ਰੂਲ ਆਫ ਲਾ ਬਹਾਲ ਹੋਣਾ ਚਾਹੀਦਾ ਮੁਜਾਹਰੇ ਤੇ ਧਰਿਆਂ ਮਾਰਨ ਦੀ ਜਿਹੜੀ ਪ੍ਰਵਾਨਗੀ ਹੋਣੀ ਚਾਹੀਦੀ ਹੈ ਔਰ ਝੂਠੇ ਪਰਚੇ ਬੰਦ ਹੋਣੇ ਚਾਹੀਦੇ ਇਹ ਬਦਲਾਖੋਰੀ ਬੰਦ ਹੋਣੀ ਚਾਹੀਦੀ ਹੈ ਜਿਹੜਾ ਤੁਹਾਨੂੰ ਅਸਲ ਕੰਮ ਲੋਕਾਂ ਨੇ ਦਿੱਤਾ ਉਹ ਕਰੋ ਨੇ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪਣੇ ਪਿੰਡ 'ਚ ਜੋ ਇਹਨਾਂ ਨੇ ਸਾਡੇ ਕਿਸਾਨ ਜਥੇਬੰਦੀਆਂ ਦੀ ਤੋਹੀਨ ਕੀਤੀ ਆ ਔਰ ਉਹਨਾਂ ਤੇ ਅਤਿਆਚਾਰ ਕੀਤਾ ਤੇ ਲਾਠੀਆਂ ਤੇ ਡਾਂਗਾਂ ਭਰਾਈਆਂ ਇਹਨਾਂ ਦੀ ਆਪਾਂ ਨੂੰ ਜ਼ਰੂਰ ਇਹਨਾਂ ਦੀ ਪੁੱਛ ਪੜਤਾਲ ਇਹਨਾਂ ਲੋਕਾਂ ਤੋਂ ਕਰਨੀ ਚਾਹੀਦੀ